ਇਹ ਜਿਹੜੀ ਕਮੇਟੀ ਹੈ, ਇਹ Agriculture, Food Processing, Animal Husbandry ਤੇ ਕੋਆਪਰੇਸ਼ਨ ਡਿਪਾਰਟਮੈਂਟ ਦੀ ਛੇ ਡਿਪਾਰਟਮੈਂਟ ਹੈ ਇਹਦੇ ਵਿੱਚ, ਜਿਨ੍ਹਾਂ ਨੂੰ ਅਸੀਂ ਡੀਲ ਕਰਦੇ ਹਾਂ ਤੇ ਪੂਰੇ ਸੰਸਦ ਦੀ ਤੀਹ ਮੈਂਬਰ ਹੈ ਇਹਦੇ ਵਿੱਚ, ਤੀਹ ਮੈਂਬਰ ਪਾਰਲੀਮੈਂਟ ਹੈ, ਦਸ ਰਾਜ ਸਭਾ ਦੇ ਹੈ ਤੇ ਵੀਹ ਲੋਕ ਸਭਾ ਦੇ ਹੈ। ਇਹਨਾਂ ਦੀ ਇੱਕ ਕਮੇਟੀ ਹੈ, ਆਪਣੇ ਆਪ 'ਚ ਪੂਰਾ ਇੱਕ ਪਾਰਲੀਮੈਂਟ ਹੁੰਦਾ ਹੈ ਤੇ ਇਹਦੀਆਂ ਜਿਹੜੀਆਂ ਸਿਫਾਰਸ਼ਾਂ ਉਹ ਵਿਸ਼ੇਸ਼ ਅਹਿਮੀਅਤ ਰੱਖਦੀਆਂ। ਹੁਣ ਮੈਂ ਸਵਾਮੀਨਾਥਨ ਕਮਿਸ਼ਨ ਰਿਪੋਰਟ, ਜਿਹੜੀ ਕਿ ਦੋ ਹਜ਼ਾਰ ਚਾਰ ਤੋਂ ਛੇ ਦੇ ਵਿੱਚ ਉਹਨਾਂ ਨੇ ਪੰਜ ਰਿਪੋਰਟਾਂ ਦਿੱਤੀਆਂ ਸੀ, ਕਿਸਾਨਾਂ ਵਾਸਤੇ ਬੜੀਆਂ ਲਾਹੇਵੰਦ ਰਿਪੋਰਟਾਂ ਸੀ। ਉਸ ਤੋਂ ਬਾਅਦ ਇਹ ਪਹਿਲੀ ਵਾਰ ਹੈ ਇੱਕ ਮੀਲ ਪੱਥਰ ਜਿਹੜਾ ਲੱਗਿਆ ਕਿ ਜੀ ਕਮੇਟੀ ਨੇ ਛੇ ਰਿਪੋਰਟਾਂ ਕਿਸਾਨੀ ਧੰਦੇ ਨੂੰ ਲਾਹੇਵੰਦ ਲਾਹੇਵੰਦ ਬਣਾਉਣ ਵਾਸਤੇ ਦਿੱਤੀਆਂ, ਜਿਹਦੇ ਵਿੱਚ ਮੈਂ ਜਿਹੜੀ ਸਿਫਾਰਿਸ਼ ਕੀਤੀ ਹੈ ਕਮੇਟੀ ਵੱਲੋਂ ਪਾਰਲੀਮੈਂਟ ਦੇ ਵਿੱਚ, ਉਹਦੇ ਚ ਮੇਨ ਸਿਫਾਰਿਸ਼ ਇਹ ਹੈ ਕਿ ਜਿਹੜੀ ਐਮਐਸਪੀ ਹੈ, ਇਸ ਨੂੰ ਕਾਨੂੰਨੀ ਗਰੰਟੀ ਬਣਾਇਆ ਜਾਵੇ। ਦੂਸਰਾ, ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਜਾਵੇ ਤੇ ਨਾਲ ਜਿਹੜਾ ਖੇਤ ਮਜ਼ਦੂਰ ਹੈ, ਉਹਦਾ ਵੀ ਕਰਜ਼ਾ ਮਾਫ ਕੀਤਾ ਜਾਵੇ। ਇਸ ਤੋਂ ਇਲਾਵਾ ਪਸ਼ੂ ਪਾਲਣ ਦੇ ਵਿੱਚ, ਕੋਆਪਰੇਸ਼ਨ ਦੇ ਵਿੱਚ, ਫੂਡ ਪ੍ਰੋਸੈਸਿੰਗ ਦੇ ਵਿੱਚ, ਇਹਦੇ ਵਿੱਚ ਵੀ ਬਹੁਤ ਸਾਰੀਆਂ ਸਿਫਾਰਸ਼ਾਂ ਹੋਈਆਂ ਤੇ ਨਾਲ ਨਾਲ ਜਿਹੜਾ ਕਿਸਾਨਾਂ ਨੂੰ ਛੇ ਹਜ਼ਾਰ ਰੁਪਈਆ ਸਾਲਾਨਾ ਸਰਕਾਰ ਦਿੰਦੀ ਹੈ, ਉਸ ਨੂੰ ਬਾਰਾਂ ਹਜ਼ਾਰ ਰੁਪਈਆ ਸਾਲਾਨਾ ਕਰਨ ਦੀ ਸਿਫਾਰਿਸ਼ ਕੀਤੀ ਗਈ ਹੈ ਤੇ ਨਾਲ ਨਾਲ ਇਹ ਵੀ ਸਿਫਾਰਿਸ਼ ਕੀਤੀ ਗਈ ਹੈ ਕਿ ਜਿਹੜੇ ਮਜ਼ਦੂਰ ਹੈ, ਖੇਤ ਮਜ਼ਦੂਰ ਹੈ, ਉਹਨਾਂ ਨੂੰ ਵੀ ਇਸੇ ਆਧਾਰ ਤੇ ਹਰ ਸਾਲ ਪੈਸੇ ਦਿੱਤੇ ਜਾਣ। ਸੋ ਇਹ ਜਿਹੜੀਆਂ ਕਮੇਟੀਆਂ, ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਕਮੇਟੀ ਦੀਆਂ ਸਿਫਾਰਸ਼ਾਂ ਦਾ ਆਉਣ ਵਾਲੇ ਸਮੇਂ 'ਚ ਬੜਾ ਭਾਰੀ ਫਾਇਦਾ ਹੋਣ ਦੇ ਉਮੀਦ ਹੈ ਤੇ ਕਿਸਾਨੀ ਧੰਦਾ ਜਿਹੜਾ ਖੁਦਕੁਸ਼ੀਆਂ ਹੋ ਰਹੀਆਂ, ਉਹਨਾਂ ਨੂੰ ਘਟਾਉਣ ਵਾਸਤੇ, ਕਿਸਾਨੀ ਜਿਹੜਾ ਕੰਮ ਹੈ, ਇਸ ਨੂੰ ਲਾਹੇਵੰਦ ਬਣਾਉਣ ਵਿੱਚ ਇਹਦਾ ਬੜਾ ਯੋਗਦਾਨ ਹੋਏਗਾ। ਇਸ ਦੇ ਮੱਦੇਨਜ਼ਰ ਹੀ ਮੈਂ ਡੱਲੇਵਾਲ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਡੀ ਜ਼ਿਆਦਾ ਜ਼ਰੂਰਤ ਹੈ, ਸੰਘਰਸ਼ ਚੱਲਦਾ ਰਹਿਣਾ ਹੈ, ਉਹਦੇ ਵਾਸਤੇ ਜੇ ਤੁਸੀਂ ਸਿਹਤਮੰਦ ਹੋਵੋਗੇ ਤਾਂ ਜ਼ਿਆਦਾ ਵਧੀਆ ਸੰਘਰਸ਼ ਹੋ ਸਕਦਾ। ਇਸ ਕਰਕੇ ਕੇਂਦਰ ਸਰਕਾਰ ਔਰ ਪੰਜਾਬ ਦੀ ਸਰਕਾਰ, ਇਹਨਾਂ ਤੇ ਕੋਈ ਜੂੰ ਨਹੀਂ ਸਰਕਦੀ, ਇਹਨਾਂ ਨੂੰ ਕੋਈ ਨਹੀਂ ਫਰਕ ਪੈਂਦਾ ਜੇ ਸਾਡਾ ਹੀਰਾ ਇੱਕ ਚਲੇ ਵੀ ਜਾਏਗਾ। ਇਸ ਲਈ ਤੁਸੀਂ ਆਪਣੀ ਜਾਨ ਨਾ ਗਵਾਓ, ਤੁਸੀਂ ਇਸ ਜਿਹੜਾ ਤੁਹਾਡਾ ਐਜੀਟੇਸ਼ਨ ਹੈ, ਇਸ ਨੂੰ ਕੋਈ ਹੋਰ ਰੂਪ ਦਿਓ, ਆਪਣਾ ਜਿਹੜਾ ਮਰਨ ਵਰਤ ਹੈ ਇਸ ਨੂੰ ਛੱਡ ਕੇ, ਤਾਂ ਕਿ ਤੁਹਾਡੀ ਜਿਹੜੀ ਸਾਨੂੰ ਜਾਨ ਹੈ ਉਸ ਦੀ ਜ਼ਿਆਦਾ ਜ਼ਰੂਰਤ ਹੈ। ਡੱਲੇਵਾਲ ਸਾਹਿਬ ਨੂੰ ਜਾ ਕੇ ਮਿਲਾਂਗਾ ਬਾਅਦ ਦੁਪਹਿਰ ਤੇ ਉਹਨਾਂ ਨੂੰ ਜਿਹੜੀਆਂ ਛੇ ਰਿਪੋਰਟਾਂ ਮੈਂ ਕਿਸਾਨੀ ਦੇ ਹੱਕ ਵਿੱਚ ਪੇਸ਼ ਕੀਤੀਆਂ ਪਾਰਲੀਮੈਂਟ ਦੇ ਵਿੱਚ, ਉਹ ਉਹਨਾਂ ਨੂੰ ਜਾ ਕੇ ਦਵਾਂਗਾ। ਸੋਚ ਜਿਹੜੀ ਕਿ ਮਨੂਵਾਦੀ ਸੋਚ ਹੈ, ਅਮਿਤ ਸ਼ਾਹ ਜੀ ਨੇ ਪਾਰਲੀਮੈਂਟ ਦੇ ਵਿੱਚ ਦਿਖਾਈ ਹੈ ਔਰ ਕਿਹਾ ਹੈ ਕਿ ਜੀ ਅੰਬੇਦਕਰ, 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 ਅੰਬੇਦਕਰ ਕਰੀ ਜਾਂਦੇ ਹੋ ਤੁਸੀਂ, ਜੇ ਤੁਸੀਂ ਇੰਨੀ ਵਾਰ ਰੱਬ ਦਾ ਨਾਮ ਲੈ ਲਓ ਤਾਂ ਤੁਹਾਨੂੰ ਸਵਰਗ ਮਿਲ ਜੇ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਕਰੋੜਾਂ ਬੰਦਿਆਂ ਵਾਸਤੇ ਅੰਬੇਦਕਰ ਹੀ ਰੱਬ ਹੈ, ਜਿਸ ਨੇ ਅਗਲੇ ਜਨਮ 'ਚ ਤਾਂ ਕਿਹਾ, ਸਾਨੂੰ ਇਸ ਜਨਮ 'ਚ ਸਵਰਗ ਦਿਖਾਇਆ। ਤੁਹਾਡੀ ਜਿਹੜੀ ਇਹ ਮਨੂਵਾਦੀ ਸੋਚ ਹੈ, ਅੱਜ ਤੋਂ ਨਹੀਂ ਹੈ। ਤੁਸੀਂ ਇਸ ਸੋਚ ਦੇ ਨਾਲ ਅੱਜ ਤੱਕ ਤੁਹਾਡੀ ਉਹ ਮਾਨਸਿਕਤਾ ਉੱਪਰ ਨਹੀਂ ਉੱਠੀ। ਤੁਸੀਂ ਗਰੀਬ ਲੋਕਾਂ ਨੂੰ, ਤੁਸੀਂ ਮਜਲੂਮਾਂ ਨੂੰ, ਤੁਸੀਂ ਮਿਨੋਰਟੀ ਨੂੰ, ਤੁਸੀਂ ਔਰਤਾਂ ਨੂੰ, ਤੁਸੀਂ ਦਲਿਤ ਵਰਗ ਨੂੰ ਪਸੰਦ ਨਹੀਂ ਕਰਦੇ, ਜਿਹਦੇ ਕਰਕੇ ਤੁਹਾਡੀ ਇਹ ਸੋਚ ਸਾਹਮਣੇ ਆਈ ਹੈ। ਮੈਂ ਮੰਗ ਕਰਦਾ ਕਿ ਇਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ, ਇਹਨਾਂ ਨੂੰ ਤੋਂ ਅਸਤੀਫਾ ਲੈਣਾ ਚਾਹੀਦਾ ਹੈ ਤੇ ਮੈਂ ਇਹਨਾਂ ਦੇ ਇਹਨਾਂ ਸ਼ਬਦਾਂ ਦੀ ਬਹੁਤ ਨਿੰਦਾ ਕਰਦਾ।